ਕਦੇ ਇੱਧਰ ਬੰਬ ਮਾਰ ਰਹੇ ਹੋ ਕਦੇ ਉੱਧਰ ਬੰਬ ਮਾਰ ਰਹੇ ਹੋ ਇਸ ਰੌਲੇ ਦੇ ਵਿੱਚ ਪੰਜਾਬ ਧਰਤੀ ਦੀ ਕੀ ਕੁਰਲਾਟ ਹੈ ਤਾਰਕ ਗੁੱਜਰ ਦੇ ਅਖਰਾਂ ਰਾਹੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦਾ ਕਿ ਮੈਂ ਤਰਤੀ ਦੇਸ਼ ਪੰਜਾਬ ਦੀ ਮੇਰਾ ਜਸਾ ਲੀਰੋ ਲੀਰ ਮੇਰੇ ਮੂਤੇ ਜੰਦਰੇ ਚੁੱਪ ਦੇ ਮੇਰੇ ਪੈਰੀ ਧਰਮ ਜ਼ੰਜੀਰ ਮੈਨੂੰ ਰੱਖਿਆਂ ਪਾਈਆਂ ਬੇੜੀਆਂ ਮੈਂ ਘਰ ਵਿੱਚ ਹੋਈ ਅਸੀਰ ਮੈਨੂੰ ਵੈਰੀਆਂ ਕੀ ਸੀ ਮਾਰਨਾ ਮੇਰੇ ਸੱਜਣਾ ਭੰਨੇ ਤੀਰ ਮੇਰੇ ਰਾਂਝੇ ਕਦੋਂ ਹੋ ਗਏ ਮੇਰੇ ਮਿਰਜ਼ਾ ਖਾਨ ਸ਼ੰਬੀਰ ਅੱਜ ਜਨਮ ਜਨਮ ਦੇ ਵੈਰੀਆਂ ਮੇਰੀ ਸਾਹਮ ਲਈ ਤਕਦੀਰ ਮੈਥੋਂ ਨਾਨਕ ਬੁੱਲੇ ਖੁੱਸ ਗਏ ਮੇਰੀ ਝੋਲੀ ਲਬ ਮੀਰ ਮੈਨੂੰ ਮੇਰੇ ਪੁੱਤਰ ਮਾਰਦੇ ਮੇਰੇ ਵੈਰੀਆਂ ਦੇ ਨਾਲ ਰਲ ਤਾਈਆਂ ਤਾਂ ਅੱਜ ਮੌਤ ਦਾ ਮੈਂ ਬੈਠੀ ਬੂਹਾ ਮੱਲ ਮੇਰੇ ਵਾਰਸ ਵਾਰਸ ਗੈਰ ਦੇ ਮੇਰੇ ਬੁੱਲੇ ਭੁੱਲੇ ਘਰ ਮੇਰੇ ਮਾਦੂ ਲਾਲ हुसैन ਗਏ ਦੁੱਲੇ ਤੋਂ ਪਹਿਲਾਂ ਮਾਰ ਮੇਰੇ ਕੌਣ ਸੁਣੇ ਅੱਜ ਕੀਰਨੇ ਮੇਰੇ ਕਿਹੜਾ ੱੱਕੇ ਵਹਿਣ ਮੈਨੂੰ ਸੱਜਣ ਹੋਰ ਰਵਾਨ ਲਈ ਜਾ ਵੈਰੀਆਂ ਦੇ ਵਿੱਚ ਬਹਿਣ ਤੇ ਮੈਨੂੰ ਘਰ ਚੋਂ ਸੱਨਾਂ ਲੱਗੀਆਂ ਮੇਰੇ ਵੈਰੀ ਸਾਖ ਤੇ ਸਹਿਣ ਤੇਰੀ ਹਿੱਕ ਤੇ ਲੀਕਾਂ ਕਿੰਨੀਆਂ ਮੇਨੂੰ ਤਨ ਦੇ ਦਿੰਦਾ ਜੱਗ ਇਹ ਲੀਕਾਂ ਗਲ ਤਕ ਲੀਕ ਕੇ ਤੇਰੀ ਵੱਢ ਦੇਣੀ ਹੈ ਰੱਗ ਇਹ ਗੱਲਾਂ ਸੁਣ ਕੇ ਵੈਰੀਆਂ ਅੱਗ ਸੀਨੇ ਜਾਂਦੀ ਲੱਗ ਮੇਰੇ ਪੁੱਤਰ ਮੇਰੇ ਹੁੰਦੇ ਨਾ ਮਾਰ ਭਜਾਉਂਦੀ ਵੱਗ ਸਿਕੰਦਰ ਵਰਗੇ ਡੱਕ ਲੈ ਜਦ ਪੁੱਤ ਸੀ ਮੇਰੇ ਨਾਲ ਜੇ ਸਿੰਧੂ ਰਾਵਾਂ ਦਿੱਤੀਆਂ ਤੇ ਜੇਲਮ ਬਣਿਆ ਢਾਲ ਮੈਂ ਉਹ ਵੇਲਾ ਭਾਲਦੀ ਪਰ ਹੋ ਗਈ ਹੈ ਬੂੰਦੇਰ ਅੱਜ ਪੋਰਸ ਕੋਲ ਨਾ ਇੱਕ ਵੀ ਪਰ ਅੰਬੀ ਢੇਰੋ ਢੇਰ ਮੇਰੀ ਕੁਖੋਂ ਨਾਦਰ ਜੰਮ ਦੇ ਮੇਰੀ ਢੱਡੋਂ ਅਮਦ ਸ਼ਾ ਅੱਜ ਹੱਥੀਂ ਪਾਲਿਆਂ ਪੋਸਿਆਂ ਮੈਨੂੰ ਰਲਮੁਲ ਦਿੱਤਾ ਫਾ ਮੈਂ ਕੂੰਜ ਤਰਾਂ ਕੁਰਲਾਮ ਦੀ ਮੇਰੀ ਸੁਣੀ ਨਾ ਅਰਜ਼ ਕਿਸੇ ਮੇਰੇ ਪੁੱਤਰ ਵੈਦ ਹਕੀਮ ਨਾ 부ੱਜੀ ਮਰਜ਼ ਕਿਸੇ ਮੇਰੇ ਸਿਰ ਤੇ सूद ਚ ਰੋਕਣਾ ਨਾ ਲਾਇਆ ਕਰਜ਼ ਕਿਸੇ ਨਾ ਲਾਇਆ ਕਰਜ਼ ਕਿਸੇ ਦੋਹਾਂ ਪਾਸੇ ਪੰਜਾਬ ਮਰ ਰਿਆ ਤੇ ਬੜਿਆਂ ਸਾਲਾਂ ਤੋਂ ਪੰਜਾਬ ਮਰ ਰਿਆ ਕਦੀ ਜਮਨਾ ਪਾਰ ਵਾਲਿਆਂ ਦੀ ਰਾਖੀ ਕਰਦਾ ਤੇ ਕਦੀ ਇੱਧਰ ਜਾਂਦੇ ਰਾਖੀ ਕਰਦਾ ਪੰਜਾਬੀਓ ਪੰਜਾਬ ਨੂੰ ਬਚਾਓ ਪੰਜਾਬ ਨਾਲ ਵਫਾ ਕਰੋ ਜਿਉਂਦੇ ਵਸਦਰੋ ਰੱਬ ਸੁਣਾ ਉਧਰਲੇ ਪੰਜਾਬ ਤੇ ਇਧਰਲੇ ਪੰਜਾਬ ਦੇ ਵਿੱਚ ਸੁੱਖ ਰੱਖੇ ਸ਼ਾਂਤੀ ਰੱਖੇ ਪੰਜਾਬ ਜਿੰਦਾਬਾਦ